ਅਗਰ ਆਪਾਂ ਪੈਨ ਨਾਲ ਇੱਕ ਛੋਟੀ ਜਿਹੀ ਬਿੰਦੀ ਬਣਾਉਂਦੇ ਆ, ਛੋਟੀ ਜਿਹੀ ਬਿੰਦੀ, ਉਸ ਬਿੰਦੀ ਨੂੰ ਦੇਖ ਕੇ ਕਿੰਨਾ ਕੁ ਸਾਨੂੰ ਪ੍ਰਭਾਵ ਆਉਂਦਾ ਕਾਗਜ਼ ਦੇ ਉੱਤੇ, ਪਤਾ ਵੀ ਨਹੀਂ ਲੱਗਦਾ। ਅਗਰ ਉਹ ਬਿੰਦੀ ਸੱਸੇ ਦੇ ਪੈਰ ਦੇ ਵਿੱਚ ਲੱਗ ਜੇ ਤਾਂ ਕੀ ਕਰ ਦਿੰਦੀ ਹੈ? ਉਹ ਸੱਸੇ ਦੀ ਆਵਾਜ਼ ਹੀ ਖਤਮ ਕਰ ਦਿੰਦੀ ਹੈ, ਉਹ ਆਪਣਾ ਉੱਥੇ ਵਰਚਸਵ ਪੈਦਾ ਕਰ ਦਿੰਦੀ ਹੈ, ਉਹ ਸੱਸੇ ਨੂੰ ਸ਼ੱਸ਼ਾ ਬਣਾ ਦਿੰਦੀ ਹੈ। ਅਗਰ ਕੰਨੇ ਦੇ ਉੱਪਰ ਇੱਕੋ ਛੋਟੀ ਜਿਹੀ ਬਿੰਦੀ ਲੱਗ ਜੇ, ਉਹ ਕੰਨੇ ਦੇ ਆਵਾਜ਼ ਹੀ ਚੇਂਜ ਕਰ ਦਿੰਦੀ ਹੈ, ਉਹਨੂੰ ਨਾ ਬਣਾ ਦਿੰਦੀ ਹੈ। ਮਤਲਬ ਕੀ ਹੈ? ਬਿੰਦੀ ਹੈ ਬਹੁਤ ਛੋਟੀ, ਪਰ ਉਹਨੇ ਆਪਣੇ ਆਪ ਨੂੰ ਸਭ ਤੋਂ ਬਿਹਤਰ ਜਗ੍ਹਾ ਤੇ ਰੱਖ ਲਿਆ, ਜਿਸ ਕਰਕੇ ਉਹਨੇ ਉਸ ਜਗ੍ਹਾ ਤੇ ਆਪਣਾ ਹੀ ਇੱਕ ਰੁਤਬਾ ਬਣਾ ਲਿੱਤਾ। ਫੋਰ ਐਗਜ਼ਾਮਪਲ, ਅਗਰ ਉਸ ਬਿੰਦੀ ਜਿੰਨੀ ਛੋਟੀ ਜਿਹੀ ਫੁੰਸੀ, ਛੋਟਾ ਜਿਹਾ ਦਾਣਾ ਆਪਣੇ ਸਰੀਰ ਤੇ ਹੋ ਜੇ, ਸਾਨੂੰ ਪਤਾ ਵੀ ਨਹੀਂ ਲੱਗਦਾ ਕਿੰਨੇ ਦਿਨ ਚ ਦਾਣੇ ਹੋਏ, ਕਿੰਨੇ ਕੁ ਠੀਕ ਹੋ ਗਏ, ਸਾਨੂੰ ਨਹੀਂ ਪਤਾ ਲੱਗਿਆ। ਪਰ ਜੇ ਉਹੀ ਦਾਣਾ ਅੱਖ 'ਚ ਹੋ ਜੇ, ਤੁਹਾਨੂੰ ਛੱਡੋ, ਮਹੱਲੇ ਨੂੰ ਪਤਾ ਲੱਗ ਜਾਂਦਾ ਵੀ ਇਹਦੀ ਅੱਖ 'ਚ ਫੁੰਸੀ ਹੋਈ ਹੋਈ ਹੈ। ਰੱਖਿਆ ਕਿੱਥੇ ਆ ਉਹਨੇ ਫੁੰਸੀ ਨੇ? ਇਹ ਬਹੁਤ ਬੜੀ ਚੀਜ਼ ਹੈ। ਤੁਸੀਂ ਬੱਚੇ ਅੱਜ ਕਿਹੜੀ ਕਲਾਸਾਂ 'ਚ ਪੜ੍ਹ ਰਹੇ ਹੋ, ਕਿਹੜੇ ਸਕੂਲਾਂ 'ਚ ਪੜ੍ਹ ਰਹੇ ਹੋ, ਤੁਹਾਡੇ ਕੋਲ ਟਿਊਸ਼ਨ ਦੇ ਪੈਸੇ ਹੈ ਨਹੀਂ ਹੈ, ਘਰ ਦੇ ਵਿੱਚ ਕੋਠੀਆਂ ਕਾਰਾਂ ਹੈ ਨਹੀਂ ਹੈ, ਕੋਈ ਮਾਇਨੇ ਨਹੀਂ ਰੱਖਦਾ। ਤੁਹਾਡੇ ਕੋਲ ਟਾਰਗੇਟ ਹੋਣਾ ਚਾਹੀਦਾ ਹੈ ਕਿ ਮੈਂ ਬੜਾ ਹੋ ਕੇ ਜ਼ਿੰਦਗੀ 'ਚ ਕਰਨਾ ਕੀ ਹੈ। ਅਸੀਂ ਬਿਨਾਂ ਡੋਰ ਦੇ ਪਤੰਗ ਨਹੀਂ ਬਣਨੇ ਕਿ ਜਿੱਥੇ ਮਰਜ਼ੀ ਚਲੀ ਜਾਓ। ਅਸੀਂ ਜ਼ਿੰਦਗੀ ਨੂੰ ਉਹ ਨਹੀਂ ਬਣਾਉਣਾ ਕਿ ਜਦੋਂ ਅਸੀਂ ਉੱਠੇ ਉਦੋਂ ਸਵੇਰਾ ਹੋ ਗਿਆ, ਜਿੱਧਰ ਪੈਰ ਲੈ ਗਏ ਉੱਧਰ ਹੀ ਚਲੇ ਗਏ। ਨਹੀਂ, ਤੁਹਾਡਾ ਹਰ ਕਦਮ ਡਿਸਾਈਡਡ ਹੋਣਾ ਚਾਹੀਦਾ, ਪਲਾਨ ਹੋਣਾ ਚਾਹੀਦਾ। ਮੈਂ ਸਵੇਰੇ ਕਿੰਨੇ ਵਜੇ ਉੱਠਣਾ ਹੈ, ਮੈਂ ਕਿਹੜੀ ਜਗ੍ਹਾ ਤੇ ਜਾਣਾ ਹੈ, ਮੈਂ ਕੀ ਕਰਨਾ ਹੈ, ਮੈਂ ਕੀ ਨਹੀਂ ਕਰਨਾ, ਮੈਂ ਅੱਜ ਕੀ ਹਾਂ, ਮੈਂ 4 ਸਾਲ ਬਾਅਦ ਕੀ ਹਾਂ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਕਰੋਗੇ।